ਪਿਆਰ ਕਰਦਾ ਇੱਕ ਵਾਰੀ। ਇਹ ਹੈ ਹਨੀ ਬੁੱਲੋ ਵਾਲੀ ਹੈ। ਪਹਿਲੀ ਰੇਡ ਬੱਗੀ ਤਿੱਤਰੀ ਕਮਾਦੋਂ ਨਿਕਲੀ ਤੇ ਉੜਦੀ ਨੂੰ ਵਾਜ ਪੈ ਗਿਆ। ਆਓ ਵੇਖ ਲੈ ਵੀ ਮੁੰਡਾ ਸਿਰਾ ਲਾ।
ਹੀਨ ਤੇ ਦੂਸਰੇ ਪਾਸੇ ਹਾਕਮ ਵਾਲੀ ਆ, ਉਹ ਜੱਗੂ, ਉਹ ਦੀਪ, ਉਹ ਮੁਕਾਬਲਾ ਭੂੰਗੇ ਦੇ ਵਿੱਚ, ਉਹ ਖੜਕਾ ਦੜਕਾ ਪੂਰਾ ਖੇਡ ਮੈਦਾਨ ਦੇ ਵਿੱਚ ਹੋ ਰਿਹਾ ਹੈ। ਆ ਲੱਗਿਆ ਪਿਆ ਜ਼ੋਰ ਹੈ ਉਹ ਦੀਪ ਦੇ ਜੱਗੂ ਦੇ ਦਰਮਿਆਨ। ਉਹ ਕਹਿੰਦੇ ਵੀ ਇਸ ਵੇਲੇ ਉਹ
ਜੱਗੂ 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 ਜੱਗੂ। ਡੇਰਾ ਬਾਬਾ ਨਾਨਕ ਦੀ ਧਰਤੀ ਹੈ, ਅੰਮ੍ਰਿਤ ਕਹਿੰਦੇ ਐ। ਔਰ ਸਾਹਮਣੇ ਵੇਖਦਾ ਵੀ ਪਾਲਾ, ਪਾਲਾ ਤੇ ਹਨੀ ਰਾਲਾ ਪੈ ਗਿਆ ਭੂੰਗੇ ਦੇ ਵਿੱਚ। ਵੀ ਨੰਬਰ ਨੇ ਐਨ ਬਰਾਬਰੀ ਤੇ ਕੰਮ ਹੈ, ਬਰਾਬਰੀ ਤੇ ਕੰਮ ਹੈ। ਸਾਹਮਣੇ ਵੇਖਦਾ ਵੀ ਅਮਰਤ ਇਸ ਵੇਲੇ ਕੋਸ਼ਿਸ਼ ਕਰ ਰਿਹਾ, ਖੇਡਿਆ ਸ਼ੰਮੀਪੁਰੀਏ ਸ਼ੀਰੇ ਲਈ ਇੰਗਲੈਂਡ ਦੇ ਵਿੱਚ। ਆਹ ਸਲੋ ਦੀ ਟੀਮ ਦੇ ਲਈ ਇਸ ਨੌਜਵਾਨ ਨੇ ਬੱਲੇ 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 ਬਰਸਾਲਪੁਰੀਆ। ਅੰਮ੍ਰਿਤਗਰ ਚੱਲ ਰਿਹਾ, ਟੁੱਟ ਵਰਤ ਰਿਹਾ, ਜਿਨ੍ਹਾਂ ਨੂੰ ਲੋੜ ਹੈ ਛਕ ਸਕਦੇ ਨੇ, ਗੁਰੂ ਕਾ ਲੰਗਰ ਟੁੱਟ ਵਰਤ ਰਿਹਾ। ਹਨੀ ਪੰਡਤ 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 ਹਨੀ ਪੰਡਤ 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 ਪੰਡੂ ਸਿਰਾ ਸਿਰਾ ਹੋ ਗੱਭਰੂਆ।
ਓ ਓ ਸਿਰਾ ਤਿੰਨ ਹਜ਼ਾਰ ਵਾਲੀ, ਤਿੰਨ ਹਜ਼ਾਰ ਵਾਲੀ ਪਹਿਲੀ ਕੰਮ ਤੂੰ ਵੀ ਇੰਗਲੈਂਡ ਵਿੱਚ ਜੱਫੇ ਭਰ ਕੇ ਆਇਆ। ਆਓ ਲਾਵਾ ਮੇਰੇ ਵੀਰੋ, ਪਾਲਾ ਲਵ ਭੇਲੂ। ਆਓ ਸਾਹਮਣੇ ਭੇਲੂ, ਗੱਲ ਸਿਰੇ, ਗੱਲ ਸਿਰੇ, ਗੱਲ ਸਿਰੇ। ਭੁੰਗੇ ਦਾ ਖੇਡ ਮੇਲਾ ਆਇਆ ਕੈਨੇਡਾ ਕੱਪ ਦਾ ਬੈਸਟ ਰੇਡਰ।
ਏ।
ਆਓ ਸਿਰਾ ਦੁਆਬੇ ਵਾਲਾ ਸ਼ਹਿਜ਼ਾਦਾ, ਇਹ ਇਲਾਕਾ ਗੋਲਡੀ ਸਹੋਤਾ, ਨਿਊਜ਼ੀਲੈਂਡ ਵਾਲਿਆਂ ਦਾ ਇਲਾਕਾ, ਲੰਬੜਦਾਰ ਦੀਪਾ ਖੱਖ, ਹਰਮਨ ਬਾਰੀਏ ਦਾ ਏਰੀਆ। ਲੋ ਭੁੰਗੇ ਦਾ ਖੇਡ ਮੇਲਾ ਸ਼ਾਜੀ ਫੇਰ।